ਸੋ ਹਾਂਜੀ, ਜੇਕਰ ਤੁਸੀਂ ਬੱਕਰੀ ਪਾਲਣ ਕਰਨ ਬਾਰੇ ਸੋਚ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਬੱਕਰੀ ਪਾਲਣ ਸ਼ੁਰੂ ਕਰਨ ਵੇਲੇ ਕਿਹੜੀਆਂ ਗੱਲਾਂ ਧਿਆਨ ਰੱਖਣਾ ਚਾਹੀਦਾ ਤਾਂ ਜੋ ਤੁਸੀਂ ਬੱਕਰੀ ਪਾਲਣ ਦੇ ਵਿੱਚ ਕਾਮਯਾਬ ਹੋ ਸਕੋ। ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਕੀ ਕਰਨਾ ਗਾ, ਸਭ ਤੋਂ ਪਹਿਲਾਂ ਜੋ ਵੀ ਤੁਹਾਡੇ ਨੇੜੇ ਦੇ ਏਰੀਏ ਵਿੱਚ ਬੱਕਰੀ ਪਾਲਣ ਕਰਕੇ ਸਫਲ ਹੋਇਆ ਗਾ, ਬੱਕਰੀ ਪਾਲਣ ਦੇ ਵਿੱਚ ਕਾਮਯਾਬ ਹੋਇਆ, ਤੁਸੀਂ ਉਸ ਨੂੰ ਮਿਲ ਸਕਦੇ ਹੋ। ਉਸ ਨੂੰ ਮਿਲ ਕੇ ਤੁਸੀਂ ਪਤਾ ਕਰ ਸਕਦੇ ਹੋ ਵੀ ਕਿਹੜੀ ਨਸਲ 'ਤੇ ਉਹ ਕੰਮ ਕਰ ਰਿਹਾ ਅਤੇ ਕਿਹੜੀ ਨਸਲ ਸਾਰਿਆਂ ਤੋਂ ਵਧੀਆ, ਉਹਦੇ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਅਤੇ ਦੂਜੇ ਨੰਬਰ 'ਤੇ ਵੀ ਕੀ ਉਹਨਾਂ ਨੂੰ ਖਾਣ ਪੀਣ ਨੂੰ ਦੇ ਰਿਹਾ ਉਹ, ਦਾਣਾ ਫੀਡ ਵਗੈਰਾ ਦੇ ਰਿਹਾ ਜਾਂ ਹਰਾ ਚਾਰਾ, ਜਾਂ ਉਹਨਾਂ ਨੂੰ ਬਾਹਰ ਚਾਰ ਕੇ ਲਿਆਉਂਦਾ ਜਾਂ ਸੁੱਕਾ ਨੀਰੇ ਚਾਰੇ 'ਤੇ ਜ਼ਿਆਦਾ ਰੱਖਦਾ ਆ, ਵੀ ਕਿਹੜੀ ਉਹਨਾਂ ਨੂੰ ਖੁਰਾਕ ਪਾਉਂਦਾ ਹੈ, ਸਾਰਾ ਤੁਸੀਂ ਉਸ ਤੋਂ ਜਾਣਕਾਰੀ ਲੈ ਸਕਦੇ ਹੋ ਵੀ ਕਿਹੜੇ ਚਾਰੇ ਨਾਲ ਜ਼ਿਆਦਾ ਫਾਇਦਾ ਹੈ, ਘਰੇ ਸਾਂਭ ਕੇ ਜਾਂ ਬਾਹਰ ਚਾਰ ਕੇ। ਇਸ ਤਰ੍ਹਾਂ ਦੀ ਸਾਰੀ ਜਾਣਕਾਰੀ ਤੁਸੀਂ ਉਸ ਤੋਂ ਲੈ ਸਕਦੇ ਹੋ। ਅਤੇ ਤੀਜੇ ਨੰਬਰ 'ਤੇ ਕਿਹੜੇ ਮੌਸਮ ਵਿੱਚ ਕਿਹੜੀਆਂ ਬਿਮਾਰੀਆਂ ਆਉਂਦੀਆਂ ਬੱਕਰੀਆਂ ਨੂੰ, ਜਿਵੇਂ ਕਿ ਸਰਦੀਆਂ ਦੇ ਮੌਸਮ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ ਅਤੇ ਗਰਮੀਆਂ ਦੇ ਮੌਸਮ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ ਅਤੇ ਇਹਨਾਂ ਤੋਂ ਕਿਵੇਂ ਬਚਾਅ ਕਰਨਾ ਗਾ, ਇਸ ਦੇ ਬਾਰੇ ਤੁਸੀਂ ਉਸ ਤੋਂ ਸਾਰੀ ਜਾਣਕਾਰੀ ਲੈ ਸਕਦੇ ਹੋ। ਅਤੇ ਚੌਥੇ ਨੰਬਰ 'ਤੇ ਵੀ ਉਹ ਬੱਕਰੀਆਂ ਨੂੰ ਕਿਹੜੀ ਵੈਕਸੀਨੇਸ਼ਨ ਲਗਵਾ ਰਿਹਾ ਅਤੇ ਜਿਹੜੀ ਵੈਕਸੀਨੇਸ਼ਨ ਲੱਗਦੀ ਆ ਕਿਹੜੇ ਮਹੀਨੇ ਲੱਗਦੀ ਆ, ਸਰਦੀਆਂ 'ਚ ਕਿਹੜੇ ਮਹੀਨੇ ਲੱਗਦੀ ਆ ਅਤੇ ਗਰਮੀਆਂ ਦੇ ਵਿੱਚ ਕਿਹੜੇ ਮਹੀਨੇ ਵਿੱਚ ਲੱਗਦੀ ਆ, ਅਤੇ ਜਿਹੜੀ ਵੈਕਸੀਨੇਸ਼ਨ ਲੱਗਦੀ ਹੈ ਕਿਹੜੀਆਂ ਬਿਮਾਰੀਆਂ ਤੋਂ ਹੁੰਦੀ ਆ, ਇਹਦੇ ਬਾਰੇ ਤੁਸੀਂ ਸਾਰੀ ਜਾਣਕਾਰੀ ਉਸ ਤੋਂ ਲੈ ਸਕਦੇ ਹੋ। ਬਾਕੀ ਪੰਜਵੇਂ ਨੰਬਰ 'ਤੇ ਤੁਹਾਨੂੰ ਆਪਾਂ ਦੱਸਾਂਗੇ ਵੀ ਜਿਹੜੇ ਵੀ ਤੁਹਾਡੇ ਨੇੜੇ ਦੇ ਏਰੀਏ ਵਿੱਚ ਬੱਕਰੀ ਪਾਲਣ ਕਰਕੇ ਫੇਲ ਹੋਏ ਆ, ਤੁਸੀਂ ਉਹਨਾਂ ਨੂੰ ਹੀ ਮਿਲਣਾ ਗਾ। ਉਹਨਾਂ ਨੂੰ ਕਿਉਂ ਮਿਲਣਾ ਗਾ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਉਹਨਾਂ ਨੂੰ ਮਿਲ ਕੇ ਤੁਹਾਨੂੰ ਪਤਾ ਲੱਗੂਗਾ ਵੀ ਕਿਹੜੀਆਂ ਗਲਤੀਆਂ ਕਾਰਨ ਉਹਨਾਂ ਦਾ ਬੱਕਰੀ ਪਾਲਣ ਆ ਜਿਹੜਾ ਫੇਲ ਹੋਇਆ ਗਾ। ਕਿਸੇ ਬਿਮਾਰੀ ਕਾਰਨ ਉਹਨਾਂ ਦਾ ਫੇਲ ਹੋਇਆ ਜਾਂ ਕੋਈ ਸਾਂਭ ਸੰਭਾਲ ਕਰਨ ਸਮੇਂ ਕੁਛ ਗਲਤੀਆਂ ਹੋਈਆਂ ਉਹਨਾਂ ਕਰਕੇ ਹੋਇਆ, ਵੀ ਕਿਹੜੇ ਕਾਰਨਾਂ ਕਰਕੇ ਉਹਨਾਂ ਦਾ ਬੱਕਰੀ ਪਾਲਣ ਫੇਲ ਹੋਇਆ, ਤਾਂ ਜੋ ਤੁਸੀਂ ਬੱਕਰੀ ਪਾਲਣ ਸ਼ੁਰੂ ਕਰਨ ਸਮੇਂ ਤੁਹਾਨੂੰ ਉਹਨਾਂ ਗੱਲਾਂ ਦਾ ਪਹਿਲਾਂ ਹੀ ਪਤਾ ਲੱਗ ਸਕੇ ਕਿਹੜੀਆਂ ਬਿਮਾਰੀਆਂ ਕਰਕੇ ਜਾਂ ਗਲਤੀਆਂ ਕਰਕੇ ਫੇਲ ਹੁੰਦਾ ਗਾ, ਤਾਂ ਤੁਸੀਂ ਉਹਨਾਂ ਗਲਤੀਆਂ ਨੂੰ ਸੁਧਾਰ ਸਕੋ ਅਤੇ ਤੁਹਾਡਾ ਬੱਕਰੀ ਪਾਲਣ ਆ ਜਿਹੜਾ ਉਹ ਫੇਲ ਨਾ ਹੋਵੇ। ਤਾਂ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਬੱਕਰੀ ਪਾਲਣ ਜਿਹੜਾ ਸ਼ੁਰੂ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ, ਪਹਿਲੇ ਨੰਬਰ 'ਤੇ ਉਹਨਾਂ ਬੱਕਰੀ ਪਾਲਕਾਂ ਨੂੰ ਮਿਲੋ ਜੋ ਬੱਕਰੀ ਪਾਲਣ ਦੇ ਵਿੱਚ ਕਾਮਯਾਬ ਹੋਏ ਆ ਅਤੇ ਕੀ ਉਹਨਾਂ ਨੂੰ ਦਾਣਾ ਫੀਡ ਵਗੈਰਾ ਪਾਉਂਦੇ ਆ, ਕਿਹੜੇ ਹਰੇ ਚਾਰੇ 'ਤੇ ਰੱਖਦੇ ਆ।
ਬਾਹਰ ਚਾਰ ਕੇ ਲਿਆਉਂਦੇ ਆ ਜਾਂ ਘਰੇ ਨੀਰਾ ਚਾਰਾ ਪਾਉਂਦੇ ਆ ਜਾਂ ਦਾਣਾ ਫੀਡ ਵਗੈਰਾ ਪਾਉਂਦੇ ਆ, ਤੇ ਕਿਸ ਤਰ੍ਹਾਂ ਉਹ ਬੱਕਰੀ ਪਾਲਣ ਨੂੰ ਮੈਨੇਜਮੈਂਟ ਕਰਦੇ ਆ, ਸਾਂਭ ਸੰਭਾਲ ਕਰਦੇ ਆ, ਤੇ ਬੱਕਰੀਆਂ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ ਤੇ ਕੀ ਕੀ ਦਵਾਈਆਂ ਦੇਣੀਆਂ ਬਿਮਾਰੀਆਂ ਲੱਗਣ ਤੋਂ ਬਾਅਦ, ਤੇ ਵੈਕਸੀਨੇਸ਼ਨ ਕਦੋਂ ਹੁੰਦੀ ਆ, ਕਿਹੜੇ ਮਹੀਨੇ ਵਿੱਚ ਹੁੰਦੀ ਇਹਦੇ ਬਾਰੇ। ਤੇ ਬਾਕੀ ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਵੀ ਉਹਨਾਂ ਫਾਰਮਰਾਂ ਨੂੰ ਵੀ ਜ਼ਰੂਰ ਮਿਲੋ ਜਿਹੜੇ ਬੱਕਰੀ ਪਾਲਣ ਵਿੱਚੋਂ ਫੇਲ ਹੋਏ ਆ, ਕਿਉਂਕਿ ਤੁਹਾਨੂੰ ਉਹਨਾਂ ਤੋਂ ਇਹ ਪਤਾ ਲੱਗੂਗਾ ਵੀ ਕਿਹੜੀਆਂ ਗਲਤੀਆਂ ਕਰਕੇ ਜਿਹੜਾ ਬੱਕਰੀ ਪਾਲਣ ਫੇਲ ਹੁੰਦਾ, ਤਾਂ ਜੋ ਤੁਸੀਂ ਉਹ ਗਲਤੀ ਨੂੰ ਸੁਧਾਰ ਸਕੋ ਤੇ ਤੁਹਾਡਾ ਬੱਕਰੀ ਪਾਲਣ ਜਿਹੜਾ ਫੇਲ ਨਾ ਹੋਵੇ। ਤੇ ਬਾਕੀ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਤੁਸੀਂ ਬੱਕਰੀ ਪਾਲਣ ਬਾਰੇ ਟ੍ਰੇਨਿੰਗ ਵੀ ਲੈ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਟ੍ਰੇਨਿੰਗ ਲਓਗੇ ਤਾਂ ਉਹਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਨੌਲੇਜ ਮਿਲੂਗੀ ਬੱਕਰੀ ਪਾਲਣ ਦੇ ਬਾਰੇ। ਤੇ ਬਾਕੀ ਇੱਕ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਹਾਂ, ਤੁਹਾਡੇ ਜ਼ਿਲ੍ਹੇ ਦੇ ਨੇੜੇ ਇੱਕ ਸਰਕਾਰ ਵੱਲੋਂ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਹੁੰਦਾ ਆ, ਉੱਥੇ ਤੁਸੀਂ ਟ੍ਰੇਨਿੰਗ ਲੈ ਸਕਦੇ ਹੋ। 3 ਤੋਂ 4 ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ ਸਰਕਾਰ ਵੱਲੋਂ, ਬਿਲਕੁਲ ਫ੍ਰੀ ਹੁੰਦੀ ਆ। ਤਾਂ ਤੁਸੀਂ ਆਪਣੇ ਨੇੜੇ ਦੇ ਕਿਸੇ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਵਿੱਚ ਜਾ ਕੇ ਪਤਾ ਕਰ ਸਕਦੇ ਹੋ ਤੇ ਉੱਥੋਂ ਤੁਸੀਂ ਬੱਕਰੀ ਪਾਲਣ ਦੀ, ਮੁਰਗੀ ਫਾਰਮ ਦੀ, ਕਿਸੇ ਵੀ ਤਰ੍ਹਾਂ ਦੇ ਫਾਰਮ ਦੀ ਜਿਹੜੀ ਟ੍ਰੇਨਿੰਗ ਲੈ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਤੇ ਬਾਕੀ ਜੇਕਰ ਤੁਸੀਂ ਇਹਨਾਂ ਵਿੱਚੋਂ ਕੁਝ ਵੀ ਨਹੀਂ ਕਰਨਾ ਤਾਂ ਤੁਸੀਂ ਬੱਕਰੀ ਪਾਲਣ ਸ਼ੁਰੂ ਕਰਨਾ ਆ ਤਾਂ ਤੁਸੀਂ ਇੱਕ ਬੱਕਰੀ ਤੋਂ ਸ਼ੁਰੂ ਕਰ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਇੱਕ ਬੱਕਰੀ ਤੋਂ ਸ਼ੁਰੂ ਕਰੋਗੇ ਤਾਂ ਤੁਹਾਨੂੰ ਉਹਦੇ ਖਾਣ ਪੀਣ ਬਾਰੇ, ਰਹਿਣ ਸਹਿਣ ਬਾਰੇ ਜਾਂ ਕਿਹੜੀਆਂ ਬਿਮਾਰੀਆਂ ਆਉਂਦੀਆਂ ਉਹਦੇ ਬਾਰੇ ਪਤਾ ਲੱਗ ਜੂਗਾ। ਤੇ ਜੇਕਰ ਕਿਸੇ ਕਾਰਨ, ਤੁਹਾਡੀਆਂ ਗਲਤੀਆਂ ਕਾਰਨ ਜਾਂ ਬਿਮਾਰ ਹੋਣ ਕਾਰਨ ਕੋਈ ਨੁਕਸਾਨ ਹੁੰਦਾ ਬੱਕਰੀ ਦਾ, ਤਾਂ ਤੁਹਾਨੂੰ ਉਹ ਮਹਿਸੂਸ ਨਹੀਂ ਹੋਊਗਾ, ਕਿਉਂਕਿ ਜੇਕਰ ਤੁਸੀਂ 15-20 ਬੱਕਰੀਆਂ ਤੋਂ ਇੱਕਦਮ ਸ਼ੁਰੂ ਕਰਦੇ ਹੋ ਤਾਂ ਨੁਕਸਾਨ ਜ਼ਿਆਦਾ ਹੋਊਗਾ, ਤੇ ਜੇਕਰ ਤੁਸੀਂ ਇੱਕ ਬੱਕਰੀ ਤੋਂ ਸ਼ੁਰੂ ਕਰਦੇ ਹੋ ਤੇ ਕਿਸੇ ਕਾਰਨ ਨੁਕਸਾਨ ਹੁੰਦਾ ਵੀ ਹੈ ਤਾਂ ਤੁਹਾਨੂੰ ਉਹ ਮਹਿਸੂਸ ਨਹੀਂ ਹੋਵੇਗਾ, ਤੇ ਜੇਕਰ 15-20 ਬੱਕਰੀਆਂ ਦਾ ਨੁਕਸਾਨ ਹੋਊਗਾ ਤੁਹਾਨੂੰ ਮਹਿਸੂਸ ਹੋਵੇਗਾ। ਤੇ ਬਾਕੀ ਜੇਕਰ ਇੱਕ ਬੱਕਰੀ ਤੋਂ ਤੁਸੀਂ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਪੂਰੀ ਨੌਲੇਜ ਆ ਜਾਊਗੀ ਵੀ ਕੀ ਇਹਨੂੰ ਖਾਣ ਪੀਣ ਲਈ ਪਾਉਣਾ ਆਪਾਂ ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਆਉਂਦੀਆਂ, ਕਿਸ ਤਰ੍ਹਾਂ ਇਹਦੀ ਸਾਂਭ ਸੰਭਾਲ ਕਰਨੀ ਆ। ਤਾਂ ਤੁਸੀਂ ਇਸ ਤਰ੍ਹਾਂ ਵੀ ਜਿਹੜਾ ਬੱਕਰੀ ਪਾਲਣ ਆ ਉਹ ਸ਼ੁਰੂ ਕਰ ਸਕਦੇ ਆ। ਤੇ ਜਿਹੜੇ ਵੀ ਵੀਰ ਬੱਕਰੀ ਪਾਲਣ ਸ਼ੁਰੂ ਕਰਨਾ ਚਾਹੁੰਦੇ ਆ ਤਾਂ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਿਓ, ਤਾਂ ਜੋ ਤੁਸੀਂ ਬੱਕਰੀ ਪਾਲਣ ਵਿੱਚ ਫੇਲ ਨਾ ਹੋਵੋ ਤੇ ਵਧੀਆ ਕਾਮਯਾਬ ਹੋਵੋ। ਸੋ ਬਾਕੀ ਇਹ ਸੀ ਅੱਜ ਦੀ ਵੀਡੀਓ, ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਧੰਨਵਾਦ।